ਹਾਂਜੀ ਮੈਡਮ, ਕੀ ਮਾਮਲਾ ਜਿਹੜੀ ਕਿ ਜਿਹੜੇ ਬੜੇ ਬੰਦੇ?
ਮਾਨਯੋਗ ਡੀਜੀਪੀ ਪੰਜਾਬ ਔਰ ਅ, ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜਾ ਇਹ ਨਸ਼ਿਆਂ ਦੇ ਖਿਲਾਫ ਯੁੱਧ ਅ, ਨਸ਼ਿਆਂ ਵਿਰੁੱਧ ਜਿਹੜਾ ਸਾਡਾ ਕੈਂਪੇਨ ਬਹੁਤ ਹੀ ਤੀਬਰਤਾ ਨਾਲ ਅਸੀਂ ਚਲਾਇਆ ਹੋਇਆ ਹੈ, ਉਸ ਦੀ ਲੜੀ ਦੇ ਵਿੱਚ ਅ, ਥਾਣਾ ਸਿਟੀ ਦੇ ਵਿੱਚ ਸਾਨੂੰ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ। ਡੀਐਸਪੀ ਫਗਵਾੜਾ ਔਰ ਐਸਐਚਓ ਸਿਟੀ ਦੇ ਅਧੀਨ ਟੀਮ ਦਾ ਗਠਨ ਕੀਤਾ ਗਿਆ ਔਰ ਜਿਹੜੀ ਕਿ ਸ਼ਹਿਰ ਦੇ ਵਿੱਚ ਪੈਟਰੋਲਿੰਗ ਕਰ ਰਹੀ ਸੀਗੀ, ਮਾੜੇ ਅਨਸਰ ਔਰ ਜਿਹੜੇ ਹੈ ਅ, ਨਸ਼ਾ ਵੇਚਣ ਵਾਲੇ ਬੰਦਿਆਂ ਦੀ ਚੈਕਿੰਗ ਕਰ ਰਹੀ ਸੀ, ਤਾਂ ਇੱਕ ਕ੍ਰਿਸ਼ਨ ਸ਼ਰਮਾ ਪੁੱਤਰ ਗੁਰਦਿਆਲ ਚੰਦ, ਜਿਹੜਾ ਕਿ ਬਾਬਾ ਗਧੀਆ ਦਾ ਰਹਿਣ ਵਾਲਾ ਹੈ, ਤੇ ਸਾਡੀ ਪੈਟਰੋਲਿੰਗ ਪਾਰਟੀ ਨੂੰ ਇਹਨੇ ਜਦੋਂ ਚੈਕਿੰਗ ਕੀਤੀ ਤਾਂ ਇਹਦੇ ਪਾਸੋਂ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਅਹ ਇਹਦੇ ਉਪਰੰਤ immediately F I R number ਇੱਕ ਸੌ ਚੁਰੰਜਾ ਜਿਹੜੀ ਹੈ ਕਿ ਉਹ ਰਜਿਸਟਰ ਕੀਤੀ ਗਈ ਹੈ relevant sections of N D P S। ਇਹਦੀ ਰਿਕਵਰੀ ਦੇ ਵਿੱਚ ਸਾਡੇ ਕੋਲੇ ਲਗਭਗ ਪਚਵੰਜਾ ਸੌ ਐਲਪਰਾਜ਼ੋਲਮ ਟੈਬਲੇਟਸ, ਸਤਵੰਜਾ ਸੌ ਟਰਾਮਾਡੋਲ, ਛਿਹੱਤਰ ਸੌ ਪ੍ਰੀਗੈਬਲਿਨ, ਪੰਜ ਹਜ਼ਾਰ ਦੇ ਅਹ, ਇੱਕ ਸਾਲਟ ਟਰਾਮਾਡੋਲ ਦਾ ਹੋਰ, ਇਹ ਕੁੱਲ ਮਿਲਾ ਕੇ ਲਗਭਗ ਤੀਹ ਹਜ਼ਾਰ ਤੋਂ ਉੱਪਰ ਜਿਹੜੀਆਂ ਹੈਗੀਆਂ ਨਸ਼ੀਲੀਆਂ ਗੋਲੀਆਂ ਨੇ, ਜਿਹੜੀਆਂ ਪਾਬੰਦੀਸ਼ੁਦਾ ਹੈ ਔਰ ਐਨਡੀਪੀਐਸ ਐਕਟ ਦੇ ਅੰਦਰ ਆਉਂਦੀਆਂ ਨੇ। ਪ੍ਰੀਗੈਬਲਿਨ ਦੇ ਰਿਗਾਰਡਿੰਗ ਅਸੀਂ ਇੱਕ ਸੌ ਅਠਾਸੀ ਦੀ ਸੈਕਸ਼ਨ ਇਹਦੇ ਵਿੱਚ ਐਡ ਕੀਤੀ ਹੈਗੀ ਹੈ। ਇਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਹਨੇ ਦੱਸਿਆ ਕਿ ਇਹ ਪਿੱਛੋਂ ਕਲੀਅਰ ਸ਼ਰੀਫ ਸਹਾਰਨਪੁਰ ਤੋਂ ਹੀ ਸਾਰਾ ਲੈ ਕੇ ਆਂਦਾ ਹੈਗਾ। ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਤਿੰਨ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਔਰ ਇਹਦੇ ਵਿੱਚ ਜਿਹੜਾ ਵੀ ਹੈ ਫਾਰਵਰਡ ਔਰ ਬੈਕਵਰਡ ਲਿੰਕੇਜ ਸਾਰੇ ਐਕਸਪਲੋਰ ਕੀਤੇ ਜਾਣਗੇ, ਇਹ ਕਿੱਥੋਂ ਲੈ ਕੇ ਆਉਂਦਾ ਹੈ, ਕਿਹਨਾਂ ਨੂੰ ਵੇਚਦਾ ਹੈਗਾ ਵੈ, ਤੇ ਇਹਨੂੰ ਪ੍ਰੋਪਰ ਲੌਜੀਕਲ ਐਂਡ ਤੇ ਲੈ ਕੇ ਜਾਇਆ ਜਾਏਗਾ। ਮੈਂ ਫਿਰ ਸਾਰੇ ਜਿਹੜੇ ਵੀ ਕੋਈ ਨਸ਼ਾ ਤਸਕਰ ਨੇ, ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ ਔਰ ਆਮ ਪਬਲਿਕ ਨੂੰ ਅਪੀਲ ਹੈ ਕਿ ਕੋਈ ਵੀ ਤੁਹਾਨੂੰ ਇਨਪੁਟ ਮਿਲਦੀ ਹੈ ਤਾਂ ਸਾਡੇ ਨਾਲ ਸ਼ੇਅਰ ਕੀਤੀ ਜਾਵੇ ਔਰ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਏਗੀ। ਸੇਫ ਪੰਜਾਬ ਟਿਪ ਲਾਈਨ ਤੇ ਸਾਨੂੰ ਆਪਦੀ ਵੱਧ ਤੋਂ ਵੱਧ ਇਨਫੋਰਮੇਸ਼ਨ ਦਿਓ ਔਰ ਅਪੌਨ ਵੈਰੀਫਿਕੇਸ਼ਨ ਉਹਦੇ ਉੱਪਰ ਐਕਸ਼ਨ ਲਿਆ ਜਾਏਗਾ।
ਮੈਡਮ, ਪਹਿਲਾ ਪਰਚਾ ਹੈਗਾ ਕੋਈ ਇਹਨਾਂ ਤੇ?
ਅਹ ਇਹਦੀ ਹਜੇ ਤੱਕ ਕੋਈ ਪਰਚਾ ਨਹੀਂ ਪਤਾ ਲੱਗਿਆ, ਪਰ ਅਸੀਂ ਬਾਕੀ ਸ਼ਹਿਰਾਂ ਤੋਂ, ਬਾਕੀ ਇਹਦੀ ਆਊਟਸਾਈਡ ਸਟੇਟ ਤੋਂ ਵੀ ਪਤਾ ਕਰਾ ਰਹੇ ਹਾਂ ਤੇ ਉਹ ਦੌਰਾਨ ਤਫਤੀਸ਼ ਅਸੀਂ
ਤੇ ਉੱਦਾਂ ਮੈਡਮ ਕੀ ਕੰਮ ਕਾਰ ਕਰਦੇ ਸੀ ਇਹ?
ਇਹ ਇਹ ਜੀ ਇਹਦਾ ਕੋਈ ਹੋਰ ਕੰਮ ਕਾਰ ਨਹੀਂ ਹੈ ਜੋ ਪਤਾ ਲੱਗਿਆ। ਇਹਦੀ ਬੇਸਿਕ ਰੋਜ਼ੀ ਰੋਟੀ ਇੱਥੋਂ ਹੀ ਚੱਲ ਰਹੀ ਸੀਗੀ ਤੇ ਰਿਮਾਂਡ ਦੇ ਵਿੱਚ ਇਹ ਤੋਂ ਹੋਰ ਵੀ ਕੁਝ ਡੂੰਘਾਈ ਨਾਲ ਕੀਤੀ ਜਾਏਗੀ।
ਸਰ, ਇਹਦੇ ਨਾਲ ਕਿੰਨੇ ਕੁ ਸਹਿਯੋਗੀ ਹੋਰ ਸਨ?
ਮੈਂ ਉਹੀ ਦੱਸ ਰਹੀ ਹਾਂ ਜੀ, ਇਹ ਕਿੱਥੋਂ ਲੈ ਕੇ ਆਉਂਦਾ, ਕਿਹਨੂੰ ਵੇਚਦਾ ਹੈਗਾ, ਉਹ ਸਾਰਾ ਨੈਟਵਰਕ ਅਸੀਂ ਇਹਦਾ ਦੌਰਾਨੇ ਰਿਮਾਂਡ ਹੀ ਪੁੱਛਗਿੱਛ ਕੀਤੀ ਜਾਏਗੀ, ਉਹਦੇ ਵਿੱਚ ਪਤਾ ਲੱਗੇਗਾ।
ਠੀਕ।